ਇਹ ਜਿਵੇਂ ਟਾਈਟਲ ਤੁਸੀਂ ਦੇਖ ਲਿਆ, ਚੋਰਾਂ ਨਾਲ ਯਾਰੀਆਂ, ਸਤਾਰਾਂ ਜਨਵਰੀ ਨੂੰ ਫਿਲਮ ਰਿਲੀਜ਼ ਹੈ ਵਰਲਡ ਵਾਈਡ। ਅੱਜ ਇਹਦਾ ਆਫੀਸ਼ੀਅਲੀ ਟ੍ਰੇਲਰ ਰਿਲੀਜ਼ ਕੀਤਾ ਗਿਆ ਪੰਜ ਵਜੇ। ਜਿਵੇਂ ਟਾਈਟਲ ਚੋਰਾਂ ਨਾਲ ਯਾਰੀਆਂ, ਇਹਦੇ ਪਿੱਛੇ ਇੱਕ ਸਟੋਰੀ ਜਦੋਂ ਆਪਾਂ ਦੇਖਾਂਗੇ, ਇੱਕ ਮੈਸੇਜ ਆ ਵੀ ਯਾਰੀ ਦਾ ਸ਼ਬਦ ਜੇ ਕੋਈ ਸਮਝੇ, ਪ੍ਰੋਫੈਸ਼ਨ ਕਰਕੇ ਕੋਈ ਚੋਰ ਬੰਦਾ ਵੀ ਹੋਵੇ, ਕਿਤੇ ਕਰਕੇ ਕੋਈ ਚੋਰ ਵੀ ਹੋਵੇ, ਅਗਰ ਉਹਨੇ ਯਾਰੀ ਦਾ ਮਹੱਤਵ ਸਮਝ ਲਿਆ ਤਾਂ ਉਹ ਵੀ ਯਾਰੀ ਨਿਭਾ ਜਾਂਦਾ ਵਾ। ਇਹ ਬਹੁਤ ਮੀਨਿੰਗਫੁਲ ਇੱਕ ਮੈਸੇਜ ਆ ਇਸ ਫਿਲਮ ਦੇ ਰਾਹੀਂ ਕਿ ਕਿ ਯਾਰੀ ਕੋਈ ਮੰਨ ਲੇ ਨਾ, ਨਾ ਮੰਨੇ ਕਿ ਚੰਗਾ ਭਲਾ ਬੰਦਾ ਵੀ ਯਾਰੀ ਨੂੰ ਛੱਡ ਜਾਂਦਾ, ਜੇ ਕੋਈ ਮੰਨ ਲੇ ਤੇ ਚੋਰ ਬੰਦਾ ਵੀ ਯਾਰੀ ਪਿੱਛੇ ਖੜ ਕੇ ਬਹੁਤ ਤਕੜੀ ਯਾਰੀ ਯਾਰੀ ਨਿਭਾ ਜਾਂਦਾ ਹੈ।
ਹੋਰ ਇਹਦੇ ਵਿੱਚ ਕੀ ਖਾਸੀਅਤ ਹੈਗੀ ਆ?
ਸਟਾਰ ਕਾਸਟ ਕੌਣ ਹੈ, ਕੀ ਕਿਸ ਤਰ੍ਹਾਂ ਰਹੇਗਾ?
ਇਹਦੇ ਵਿੱਚ ਸਟਾਰ ਕਾਸਟ ਜਿਵੇਂ ਮੇਨ ਲੀਡ ਦੇ ਵਿੱਚ ਆਰੀਆ ਬੱਬਰ ਜੀ ਨੇ, ਮਨਰੀਤ ਸਰਾਂ ਜੀ ਇਹ ਨਾਲ ਬੈਠੇ ਨੇ, ਪ੍ਰਭ ਗਰੇਵਾਲ, ਮਲਕੀਤ ਰੌਣੀ ਜੀ, ਗੁਰਪ੍ਰੀਤ ਭੰਗੂ ਜੀ, ਰੁਪਿੰਦਰ ਰੂਪੀ ਜੀ, ਪਾਕਿਸਤਾਨ ਤੋਂ ਆਰਟਿਸਟ ਨੇ ਹਨੀ ਅਲਬੇਲਾ ਜੀ, ਸ਼ਹਿਬਾਜ਼ ਮਿਰਜ਼ਾ ਜੀ ਨੇ, ਲਖਵਿੰਦਰ ਸੰਧੂ ਨੇ, ਗੁਰਪ੍ਰੀਤ ਮੰਡ ਨੇ, ਹੋਰ ਵੀ ਬਹੁਤ ਸਾਰੇ ਆਰਟਿਸਟਾਂ ਨੇ ਕੰਮ ਕੀਤਾ। ਦਲਜੀਤ ਸਿੰਘ ਨੇ ਯੂਕੇ ਤੋਂ, ਬਹੁਤ ਸਾਰੇ ਆਰਟਿਸਟਾਂ ਨੇ ਬਾਖੂਬੀ ਜਿਹੜਾ ਰੋਲ ਨਿਭਾਇਆ ਇਹਦੇ 'ਚ।
ਫਿਰ ਇਹ ਚੋਰਾਂ ਦਾ ਅਹ, ਜਿਹੜੇ ਟਾਈਟਲ ਇਹ ਕਿਸ ਤਰ੍ਹਾਂ ਚੂਜ਼ ਕੀਤਾ ਗਿਆ, ਇਹਦੇ ਪਿੱਛੇ ਕੀ ਲੋਜਿਕ ਹੈ?
ਵਿੱਚ
ਇਹਦੇ ਸਟੋਰੀ ਇਦਾਂ ਦੀ ਸੀ ਵਿੱਚ, ਇਹਦਾਂ ਤੁਸੀਂ ਫਿਲਮ ਦੇਖੋਗੇ ਨਾ, ਨਾਲ ਕੁਝ ਚੋਰ ਨੇ, ਉਹ ਹੈਗੇ ਚੋਰ ਆ, ਪਰ ਜਦੋਂ ਯਾਰੀ ਪੈ ਜਾਂਦੀ ਆ ਫਿਰ ਉਹ ਕਿਸ ਲੈਵਲ ਤੱਕ ਜਾ ਕੇ ਯਾਰੀ ਨਿਭਾਉਂਦੇ ਆ। ਇਹ ਉੱਥੋਂ ਆਇਆ ਕਿ ਚੋਰਾਂ ਨਾਲ ਯਾਰੀਆਂ, ਯਾਰੀ ਪਈ ਪਰ ਚੋਰਾਂ ਨੇ ਯਾਰੀ ਨਿਭਾਈ ਕਿੱਦਾਂ।
ਕਿਸੇ ਵੀ ਮੂਵੀ ਦੀ ਜਿਹੜੀ ਬੈਕਗ੍ਰਾਉਂਡ, ਜਿਹੜੀ ਉਹਦਾ ਮਿਊਜ਼ਿਕ ਜਾਂ ਜਿਹੜੇ ਗਾਣੇ, ਕਿਹਨਾਂ ਵੱਲੋਂ ਮਿਊਜ਼ਿਕ ਹੈ ਜਾਂ ਕਿਹੜਾ?
ਜੀ, ਇਹਨਾਂ ਦਾ ਮਿਊਜ਼ਿਕ ਜਿਹੜੇ ਅ, ਬਹੁਤ ਸਾਰਾ ਹਿੱਟ ਮਿਊਜ਼ਿਕ ਦਿੱਤਾ ਜਿਨ੍ਹਾਂ ਨੇ, ਗੁਰਮੀਤ ਸਿੰਘ ਜੀ, ਉਹਨਾਂ ਨੇ ਇਹਦਾ ਮਿਊਜ਼ਿਕ ਦਿੱਤਾ ਜੀ। ਜਿਹੜੇ ਗਾਣੇ ਨੇ, ਗਾਣੇ ਇਹਦੇ ਵਿੱਚ ਸੱਜਣ ਅਦੀਬ ਦੀ ਗਾਣੇ ਨੇ, ਗੁਰਸ਼ਬਦ ਦਾ ਗਾਣਾ ਜੀ, ਕਮਲ ਜੀ ਦਾ ਗਾਣਾ ਹੈ। ਬਹੁਤ ਬਾਖੂਬੀ ਗਾਣੇ ਵੀ ਸੁਣੋਗੇ, ਤੁਹਾਨੂੰ ਮਿਊਜ਼ਿਕ ਦਾ ਵੀ ਇੱਕ ਮਜ਼ਾ ਆਊਗਾ ਸੁਣਨ ਦਾ ਜੀ। ਬੜਾ ਸੋਹਣਾ ਮਿਊਜ਼ਿਕ ਔਰ ਬਹੁਤ ਸੋਹਣੇ ਗਾਣੇ ਨੇ।
ਚਹੇਤਿਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੀ ਇਸ ਫਿਲਮ ਬਾਰੇ?
ਅਸੀਂ ਰਿਕੁਐਸਟ ਕਰਦੇ ਹਾਂ ਕਿ ਸਤਾਰਾਂ ਜਨਵਰੀ ਨੂੰ ਆਓ ਤੁਸੀਂ ਸਿਨੇਮਾ ਘਰ, ਆਪਣੇ ਨਿਰਾਸ਼ ਹੋ ਕੇ ਨਹੀਂ ਜਾਓਗੇ। ਤੁਹਾਡਾ ਇਹ ਫਿਲਮ ਐਂਟਰਟੇਨ ਵੀ ਕਰੂਗੀ, ਕਮੇਡੀ ਵੀ ਆ, ਡਰਾਮਾ ਵੀ ਆ, ਫੈਮਿਲੀ ਰਿਸ਼ਤੇ ਕੀ ਹੁੰਦੇ ਆ, ਭੈਣ ਭਰਾ ਦਾ ਪਿਆਰ ਕੀ ਹੁੰਦਾ ਆ, ਮਾਂ ਪਿਓ ਦਾ ਪਿਆਰ ਕੀ ਹੁੰਦਾ ਵਾ। ਔਰ ਕੁਛ ਇਹਦੇ ਵਿੱਚ ਜਿਹੜੇ ਲੋਕ ਬਾਹਰ ਚਲੇ ਜਾਂਦੇ, ਕਿਉਂਕਿ ਜੇ- ਜਿਹੜੀ ਫਿਲਮ ਆ ਉਹ ਜ਼ਿਆਦਾ ਇੰਗਲੈਂਡ ਦੇ ਵਿੱਚ ਸ਼ੂਟ ਹੋਈ ਆ, ਬਾਹਰ ਦਾ ਔਰ ਇੰਡੀਆ ਦਾ ਕੀ ਫਰਕ ਆ ਤੇ ਉੱਥੇ ਵੀ ਜਾ ਕੇ ਜੇ ਰਿਸ਼ਤੇ ਨਿਭਾਉਣੇ ਹੋਣ ਤੇ ਲੋਕ ਕਿੱਦਾਂ ਰਿਸ਼ਤੇ ਨਿਭਾਉਂਦੇ ਨੇ। ਇਸ ਕਰਕੇ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਤੁਹਾਡੇ ਸਹਿਯੋਗ ਦੀ ਲੋੜ ਆ। ਸਤਾਰਾਂ ਜਨਵਰੀ ਨੂੰ ਸਿਨੇਮੇ ਘਰਾਂ 'ਚ ਆ ਕੇ ਇੱਕ ਵਾਰ ਦੇਖੋ। ਆਹ ਟ੍ਰੇਲਰ ਦੇਖੋਗੇ, ਤੁਹਾਨੂੰ ਟ੍ਰੇਲਰ ਤੋਂ ਹੀ ਆਈਡੀਆ ਲੱਗ ਜੂਗਾ ਵੀ ਕਿੱਦਾਂ ਦੀ ਮੂਵੀ ਹੈ।
ਅਹ ਮੇਰਾ ਇਹਦੇ ਵਿੱਚ ਬਹੁਤ ਸੋਹਣਾ ਲੀਡ ਤੇ ਕੰਮ ਸੀ ਤੇ ਮੇਰਾ ਬਹੁਤ ਵਧੀਆ ਕਰੈਕਟਰ ਆ।
ਠੀਕ ਹੈ।
ਅਹ ਮੈਨੂੰ ਬਹੁਤ ਵਧੀਆ ਲੱਗਾ, ਮਤਲਬ ਮੇਰੀ ਫਸਟ ਮੂਵੀ ਸੀ, ਮੇਰਾ ਡੈਬਿਊ ਆ ਤੇ ਮੇਰਾ ਬਹੁਤ ਸੋਹਣਾ ਰੋਲ ਆ ਤੇ ਪਲੀਜ਼ ਸਾਰੇ ਜਾਣੇ ਜ਼ਰੂਰ ਦੇਖਣ ਜਾਇਓ। ਤੇ ਖਾਸ ਕਰਕੇ ਮੈਂ ਅਹ, ਤਰਨ ਤਾਰਨ ਤੋਂ ਆ ਤੇ ਮੈਂ ਆਪਣੇ ਇੱਧਰ ਦੇ ਲੋਕਾਂ ਨੂੰ ਤਾਂ ਜ਼ਰੂਰ ਅਪੀਲ ਕਰਨਾ ਚਾਹੂੰਗੀ ਕਿ ਸਾਡੇ ਇੱਧਰ ਦੇ ਜ਼ਰੂਰ ਜਾਇਓ ਪਲੀਜ਼ ਦੇਖਣ।
ਇਹ ਫਿਲਮ ਦੀ ਸ਼ੂਟਿੰਗ ਦੌਰਾਨ ਕੋਈ ਵਧੀਆ ਕੋਈ ਇਹੋ ਜਿਹਾ ਕੋਈ ਯਾਦਗਾਰੀ ਸੀਨ ਜਾਂ ਕੋਈ ਯਾਦਗਾਰੀ ਕੋਈ ਗੱਲ, ਕੋਈ ਘਟਨਾ ਘਟੀ ਹੋਵੇ ਤੁਹਾਡੇ ਨਾਲ ਕੋਈ?
ਅਮ ਬਹੁਤ ਵਧੀਆ ਸੀ। ਇੱਕ ਥਾਂ ਤੇ ਮਤਲਬ ਅਸੀਂ ਸੀਨ ਕਰਦੇ ਪਏ ਸੀ ਤੇ ਉੱਥੇ ਕਾਫੀ ਠੰਡ ਸੀ, ਸੋ I think ਉਹ ਵੇਲਜ਼ ਲੋਕੇਸ਼ਨ ਸੀ ਤੇ ਉੱਥੇ ਮਤਲਬ ਕਾਫੀ ਸਾਰੀ ਟੀਮ ਨੇ ਬਹੁਤ ਮਤਲਬ ਠੰਡ 'ਚ ਕੰਮ ਕੀਤਾ, ਸੋ ਉਹ ਕਾਫੀ ਟਫ ਸੀ ਸਾਡੇ ਵਾਸਤੇ। ਤੇ ਪਲੀਜ਼ ਤੁਹਾਨੂੰ ਸਾਰਿਆਂ ਨੂੰ ਇਹੀ ਰਿਕੁਐਸਟ ਆ ਕਿ ਜ਼ਰੂਰ ਮੂਵੀ ਦੇਖਣ ਜਾਇਓ।
ਹੈਲੋ, ਸਤਿ ਸ਼੍ਰੀ ਅਕਾਲ ਜੀ। ਚੈਨਲ ਦਾ, ਪ੍ਰੈਸ ਮੀਡੀਆ ਦਾ ਬਹੁਤ ਧੰਨਵਾਦ ਤੇ ਸਾਡੇ ਸੱਦੇ ਤੇ ਇੱਥੇ ਪਹੁੰਚੇ ਤਰਨਤਾਰਨ। ਤੇ ਮੈਂ ਐਜ ਏ ਡਾਇਰੈਕਟਰ ਦੇ ਵਿੱਚ ਕੰਮ ਕੀਤਾ ਜੀ ਫਿਲਮ ਦੇ ਵਿੱਚ। ਬਹੁਤ ਕਠਿਨਾਈਆਂ ਸੀ ਉੱਥੇ, ਬਹੁਤ ਟਾਰਗੇਟ ਸੀਗੇ ਫਿਲਮ ਦੇ ਵਿੱਚ ਉੱਥੇ ਕੰਮ ਕਰਨ ਲਈ। ਫਿਲਮ ਯੂਕੇ ਦੇ ਸ਼ੂਟ ਹੈ ਵੱਖ ਵੱਖ ਲੋਕੇਸ਼ਨ ਤੇ, ਤੇ ਉਹਦੇ ਵਿੱਚ ਜੇ ਸਟਾਰ ਕਾਸਟਿੰਗ ਨੇ ਆਰੀਆ ਬੱਬਰ ਜੀ ਨੇ ਤੇ ਮਨੀਸ਼ ਸ਼ਾਹ ਜੀ ਨੇ, ਤੇ ਬਹੁਤ ਵਧੀਆ ਇਹਨਾਂ ਨੇ ਸਪੋਰਟ ਕੀਤਾ ਤੇ ਟਾਈਮ ਦੇ ਬਹੁਤ ਪੰਚੁਅਲ ਸੀਗੇ। ਹਰ ਇੱਕ ਸੀਨ ਨੂੰ ਬੜਾ ਤਕਨੀਕੀ ਢੰਗ ਨਾਲ ਸਮਝਿਆ ਤੇ ਫਿਰ ਇਹਨਾਂ ਨੇ ਸੀਨ ਕੀਤਾ।
ਸਭ ਤੋਂ ਪਹਿਲਾਂ ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਸਾਰੀ ਪ੍ਰੈਸ ਦਾ, ਮੀਡੀਆ ਦਾ ਮੈਂ ਬਹੁਤ ਧੰਨਵਾਦੀ ਹਾਂ, ਜਿੰਨਾ ਤੁਸੀਂ ਆਪਣਾ ਟਾਈਮ ਕੱਢ ਕੇ ਸਾਡੇ ਛੋਟੇ ਜਿਹੇ ਸੱਦੇ ਤੇ ਤੁਸੀਂ ਅੱਜ ਸਾਡੇ ਆਫੀਸ਼ੀਅਲ ਟ੍ਰੇਲਰ ਲਾਂਚ ਤੇ ਆਏ। ਤੇ ਮੈਂ ਸਾਰੇ ਹੀ ਆਡੀਅੰਸ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਵੀ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਸਤਾਰਾਂ ਤਰੀਕ ਨੂੰ ਸਿਨੇਮਾ ਘਰ ਦੇ ਵਿੱਚ ਮੂਵੀ ਲੱਗ ਰਹੀ ਆ, ਜਿੱਦਾਂ ਕਿ ਆਪਣੇ ਅੰਮ੍ਰਿਤਸਰ ਅਲਫਾ ਵਨ ਦੇ ਵਿੱਚ ਸਕਰੀਨ ਆ, ਤੇ ਸਾਰਿਆਂ ਨੂੰ ਇਹੀ ਰਿਕਵੈਸਟ ਆ, ਵੱਧ ਤੋਂ ਵੱਧ ਸਹਿਯੋਗ ਕਰੋ, ਕਿਉਂਕਿ ਇਹ ਜੋ ਵੱਡੇ ਪ੍ਰੋਜੈਕਟ ਆ ਇਹ ਤਾਂ ਹੀ ਸਿਰੇ ਲੱਗਦੇ ਆ ਜੇ ਕਿ ਸਾਰੇ ਆਡੀਅੰਸ ਦਾ ਸਹਿਯੋਗ ਹੋਵੇ।
ਅਹ ਸਭ ਤੋਂ ਪਹਿਲਾਂ ਜੀ ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਸਾਰਾ ਮੀਡੀਆ ਇੱਥੇ ਸਾਡੇ ਸਹਿਯੋਗ ਵਾਸਤੇ ਪਹੁੰਚੇ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਮੇਰਾ ਇਸ ਫਿਲਮ ਵਿੱਚ ਨਾ ਇੱਕ ਅਹ, ਮੇਰਾ ਇੰਡੀਆ ਦਾ ਸੀਨ ਹੈ ਮੇਰਾ ਇੱਥੇ, ਤੇ ਬੜਾ ਇੱਕ ਨਟਖਟ ਜਿਹਾ ਇੱਕ ਕਰੈਕਟਰ ਹੈ, ਇੱਕ ਆਰੀਆ ਬੱਬਰ ਦੇ ਫਰੈਂਡ ਦਾ ਕਰੈਕਟਰ ਹੈ। ਸੋ ਬੜਾ ਵਧੀਆ ਬੜਾ ਵਧੀਆ ਇੰਜੋਏ ਕੀਤਾ, ਬੜਾ ਸੋਹਣਾ ਕਰੈਕਟਰ ਸੀਗਾ। ਸੋ ਬਸ ਮੈਂ ਇਹੋ ਅਪੀਲ ਕਰੂੰਗਾ ਸਾਰਿਆਂ ਨੂੰ ਕਿ ਸਾਰੇ ਜਾਣੇ ਤੁਸੀਂ ਸਤਾਰਾਂ ਜਨਵਰੀ ਨੂੰ ਸਿਨੇਮੇ ਘਰਾਂ ਵਿੱਚ ਤੁਸੀਂ ਸਾਰੇ ਥੀਏਟਰ ਭਰ ਦਿਓ ਤੇ ਕੋਈ ਵੀ ਨਿਰਾਸ਼ ਹੋ ਕੇ ਨਹੀਂ ਜਾਊਗਾ। ਆਪਣੀ ਫੈਮਿਲੀ, ਰਿਸ਼ਤੇਦਾਰ, ਫਰੈਂਡ ਸਰਕਲ ਵਿੱਚ ਸਭ ਨੂੰ ਹੀ ਲੈ ਕੇ ਜਾਇਓ ਤੇ ਫਿਲਮ ਦੇਖੋ ਤੇ ਇੰਜੋਏ ਕਰੋ। Thank you.
ਤੁਸੀਂ ਇੰਡੀਆ ਦੀ ਗੱਲ ਕੀਤੀ ਆ, ਵੱਖ ਵੱਖ ਲੋਕੇਸ਼ਨਾਂ ਤੇ ਕਿਤੇ ਕਿਤੇ ਸ਼ੂਟ ਕੀਤੇ ਆ?
ਆ ਇਹਦੇ ਇੱਕੋ ਮੇਰਾ ਇੱਕੋ ਲੋਕੇਸ਼ਨ ਤੇ ਸ਼ੂਟ ਹੋਇਆ ਸੀ ਚੰਡੀਗੜ੍ਹ ਵਿੱਚ। ਇੱਕ ਪਿੰਡ ਸੀਗਾ, ਉਹਦਾ ਨਾਮ ਅਹ, ਮੈਨੂੰ ਯਾਦ ਨਹੀਂ ਕਿਹੜਾ ਸੀਗਾ। ਇੱਕ ਪਿੰਡ ਵਿੱਚ ਲੋਕੇਸ਼ਨ ਸੀ ਇੱਕ, ਅਹ, ਜਿੱਦਾਂ ਪੁਰਾਣੇ ਘਰ ਹੁੰਦੇ ਆ, ਤਾਂ ਉਹਦੇ ਵਿੱਚ ਮੇਰਾ ਸ਼ੂਟ ਸੀਗਾ। ਅਨੀਤਾ ਮੈਮ ਨਾਲ ਮੇਰਾ ਸ਼ੂਟ ਸੀਗਾ, ਜੋ ਸਾਡੇ ਸੀਨੀਅਰ ਕਲਾਕਾਰ ਨੇ, ਸੋ ਉਹਨਾਂ ਨਾਲ ਮੇਰਾ ਸ਼ੂਟ ਸੀਗਾ। ਸੋ ਬਹੁਤ ਵਧੀਆ ਲੱਗਾ ਕੰਮ ਕਰਕੇ ਉਹਨਾਂ ਨਾਲ। ਸੋ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ, ਗੁਰਦਿਆਲ ਸਿੰਘ ਸਿੱਧੂ ਭਾਈ ਦਾ ਬਹੁਤ ਧੰਨਵਾਦ, ਦਵਿੰਦਰ ਸਿੰਘ ਭਾਈ ਦਾ ਬਹੁਤ ਧੰਨਵਾਦ, ਜਿਹਨਾਂ ਨੇ ਸਾਨੂੰ ਇੰਨਾ ਵਧੀਆ ਕਰੈਕਟਰ ਦਿੱਤਾ ਤੇ ਫਿਲਮ ਵਿੱਚ ਕੰਮ ਕਰਨਾ ਸਾਨੂੰ ਮੌਕਾ ਦਿੱਤਾ। So thank you.